ਇਹਦੇ ਕੋਲੇ ਦੁੱਧ ਆ ਜਿਹੜਾ ਦੁੱਧ ਸੱਜਣੋ ਕੰਡੇ ਵਾਲਾ 21 ਤੋਂ 22 ਕਿਲੋ ਹਾਜ਼ਰ ਹੈ। ਚਵਾਈ ਤਾਂ ਤੁਹਾਨੂੰ ਇਹਦਾ ਥਣ ਹੀ ਦੱਸਦਾ ਵੀ ਚਾਹੇ ਯਾਰ ਇਹਨੂੰ 5 ਸਾਲ ਦਾ ਜਵਾਕ ਹੀ ਚੋਲੇ। ਦਿਖਾ ਕੇ
ਕਹੀ 1.5 ਮਿੰਟ ਲੱਗਦਾ ਨਹੀਂਗਾ, ਦੋਏ ਬਾਲਟੀਆਂ ਛੱਲ ਦਿੰਨੇ ਮਿੰਟੋ ਮਿੰਟ।
ਠੀਕ।
ਮਰਜੀ ਬਹਿ ਜਾ ਇੱਥੇ ਹੀ ਲੈ, ਐ ਨਹੀਂ ਵੀ ਇੱਕ ਪੈਰ ਚੱਕ ਜੂ।
ਗਰਲੈਂਡੋ ਵਾਲੇ ਕ੍ਰੋਸ ਪੱਖ ਜੇ ਚ ਆ ਗਈ ਥੋੜੀ, ਮੈਨੂੰ ਅਡਰ ਦਿਖਾ ਦੀ ਵਿਊ ਕਰਕੇ। ਤੇ ਬਾਕੀ ਉਹ ਗੱਲਬਾਤ ਨਹੀਂ ਹੈਗੀ ਜਿਵੇਂ ਆਪਾਂ ਕਹਿ ਨਹੀਂ ਹੁੰਦੇ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬੈੜਾਂ ਦੇ ਵਿੱਚ।
ਮੈਂ ਕਿਹਾ ਬਾਈ ਪੂਰੀ ਐ ਓਕੇ ਹੈਗੀ, ਰੁੱਖਾ ਬਣ ਜਾਣੀ ਭੋਰਾ ਵੀ।
ਸ਼ਕੀਨ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੌਕੇ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ। ਤਿੰਨ ਗਾਵਾਂ ਦਿਖਾਵਾਂਗੇ ਬਾਈ ਕੋਲੇ, ਦਿਖਾ ਦਾਂਗੇ ਤਿੰਨੇ, ਜਿਵੇਂ ਆਪਾਂ ਇਹ ਕਹਿ ਲੈਣਾ ਵੀ ਯਾਰ ਅਸਲ ਗਾਵਾਂ ਦਿਖਾ ਦਾਂਗੇ, ਕਿਉਂਕਿ ਗਾਵਾਂ ਦੀ ਲੰਬਾਈ ਲੰਬੂਈ ਬਹੁਤ ਆ ਤੇ ਚੰਗਾ ਦੁੱਧ ਤਿਆਰੀ ਦਾ। ਤੇ ਜਿਹੜੇ ਬੱਚੇ ਨੇ, ਬੱਚਿਆਂ ਦੇ ਨਾੜੂਏ ਵੀ ਤਕਰੀਬਨ ਨਾਲ ਹੀ ਨੇ। ਗਰੀ ਤੇਰੇ ਪਿਛਲੇ ਬੰਨੇ ਆ, ਇੱਕ ਵਾਰੀ ਮੋਟਾ ਮੋਟਾ ਕੈਮਰਾ ਮਾਰ ਦੇ। ਤੇ ਨਾੜੂਏ ਵੀ ਨਾਲ ਨੇ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਤਿੰਨੇ ਬੱਚਿਆਂ ਦੇ ਨਾੜੂਏ ਤੁਹਾਨੂੰ ਨਾਲ ਮਿਲਣਗੇ। ਉਹ ਗੱਲ ਨਹੀਂ ਹੈਗੀ ਵੀ ਪੱਕੀਆਂ ਸੂਈਆਂ ਨੇ, ਕੱਚੀਆਂ ਸੂਈਆਂ, ਦੁੱਧ ਕੰਡੇ ਵਾਲਾ ਹਾਜ਼ਰ ਹੈ ਇਹਨਾਂ ਕੋਲੇ। ਇੱਕ ਹੁੰਦਾ ਲੀਟਰਾਂ ਵਾਲਾ, ਲੀਟਰਾਂ ਵਾਲਾ ਸਿਸਟਮ ਨਹੀਂ ਹੈਗਾ, ਬਾਈ ਕਹਿੰਦਾ ਆਪਣੇ ਕੋਲ ਹੈਗਾ ਕੰਡੇ ਵਾਲਾ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਸ਼ੁਰੂਆਤ ਮੇਰਾ ਖਿਆਲ ਆ ਵੀ ਉਧਰਲੇ ਬੰਨੇ ਕਰ ਲਾਂਗੇ। ਆ ਜਾਓ। ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਵੇਂ ਕੰਮ?
ਵਧੀਆ ਬਾਈ, ਠੀਕ ਹੈ ਜਮਾਂ
ਲੋਟ ਆ? ਗਾਵਾਂ ਅਸਲ ਲੈ ਭਾਲ ਗਿਆ ਨਾ, ਜਿਵੇਂ ਇੱਥੇ ਮਾਰੀ ਕਰੀ ਕੈਮਰਾ ਹੋਈ ਸਾਈਡ ਨੂੰ, ਇਹਦੀ ਲੰਬਾਈ ਦਿਖਾ, ਇਹਦੀ ਕਿੰਨੀ ਲੰਬੀ ਕਿੰਨੀ ਹੈ, ਟਰੱਕ ਜਿੰਨੀ ਲੰਬੀ ਹੈ।
ਬਾਈ, ਪੂਰੀ ਲੰਬੀ ਚੌੜੀ ਆ ਬਾਈ।
ਹਾਂ, ਤੇ ਸ਼ੁਰੂਆਤ ਕਰ ਲੈਣੇ ਪਰਲੇ ਬੰਨਿਓ। ਲੈ ਹੋ ਜਾ ਮਾੜਾ ਬੰਨੇ ਨੂੰ ਹੋ ਜਾ। ਪਹਿਲਾਂ ਗੈਰੀ ਇਹਦੀ ਅਡਰ ਕੁਆਲਿਟੀ ਦੀ ਮਾਰ ਦੇ ਕੈਮਰਾ ਉਹ। ਇਹ ਆ ਗਈ ਸੱਜਣੋ, ਜਿਵੇਂ ਆਪਾਂ ਕਹਿ ਲੈਂਦੇ ਆ ਵੀ ਥੋੜੀ ਜੀ ਲਾਲੀ ਜੀ ਦੇ ਵਿੱਚ, ਜਿਵੇਂ ਭਰਾ ਐਰ ਸ਼ਹਿਰ ਵੀ ਮੰਨ ਸਕਦੇ ਨੇ, ਕ੍ਰੋਸ ਆ ਗਈ।
ਆਰਡਰ।
ਕ੍ਰੋਸ ਅੰਗ ਦੇ ਵਿੱਚ ਗਰਮੀ ਦੇ ਵਿੱਚ ਚੱਲਣ ਵਾਲੀ ਗਾਂ ਆ ਗਈ।
ਹਾਂ ਹਾਂ ਬਾਈ,
ਕੋਈ ਬਾਹਲੀ ਜ਼ਿਆਦਾ ਜਿਵੇਂ ਤੁਹਾਨੂੰ ਕਹਿੰਦਾ ਨਾ ਵੀ ਬਹੁਤ ਹੀ ਜ਼ਿਆਦਾ ਡਬਲ ਹੁੰਦੀ ਆ ਇੱਕ ਬਾਹਲੀ ਡਬਲ, ਉਹ ਸੀਨ ਨਹੀਂ।
ਪੂਰੀ ਫਿੱਟ ਫਿੱਟ ਹੈ।
ਕੱਦ ਚੰਗਾ, ਫਿੱਟ ਫਿੱਟ ਆ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਥਣ ਦਾ ਸਾਈਜ਼ ਤਾਂ ਇਹਦਾ ਐ ਆ ਜਿੱਦਾਂ ਆਪਾਂ ਕਹਿੰਦੇ ਨੇ ਵੀ ਚੰਗੀ ਮੱਝ ਨੂੰ ਲੱਗਿਆ ਹੁੰਦਾ। ਤੇ ਲੰਬੀ ਲੰਬੀ ਫੁੱਲ ਆ ਨਾ।
ਧਾਰ ਵੀ ਬਾਈ ਇੰਨੀ ਪੋਲੀ ਹੈ, ਰੂੰ ਵਰਗੀ ਹੈ। ਤੇ ਇਹਦਾ ਬਾਈ ਦੂਜਾ।
ਸੂਆ ਕਿਹੜਾ ਬਾਈ? ਤੋਰ ਖੋਲ ਕੇ। ਸੂਆ ਦੂਜਾ ਤੇ ਸੂਈ ਕਾ ਇੱਕ ਦਿਨ ਦੀ ਹੋ ਗਈ ਬਾਈ?
ਇਹਨੂੰ ਬਾਈ ਨਾੜੂਏ ਨਾਲ ਹੀ ਹੈਗੇ 5 ਦਿਨ।
ਉਹ ਬੱਚਾ ਇਹਦਾ ਇੱਕ ਨੰਬਰ ਵਾਲਾ
ਇਹਦੇ ਮਗਰ ਬੱਚਾ ਬਾਈ ਆ ਲਾਲ ਜਿਹਾ।
ਆ ਗਿਆ ਨਾਲ ਬੱਚਾ। ਇੱਕ ਖਾਸੀਅਤ ਇਹਦੀ ਹੋਰ ਆ ਵੀ ਸੀਮਨ ਜਿੱਦਾਂ ਦਾ ਲਾਉਂਗੇ ਬੱਚਾ ਉਦਾਂ ਦਾ ਪਾ ਦੂਗੀ ਬੇੜਾ। ਆ ਲੈ ਚੱਲ ਬਾਈ, ਲੈ ਚੱਲ। ਇਹਨੂੰ ਹਵਾਨਾ ਵੀ ਸੋਹਣਾ ਰੱਖਦੀ ਆ। ਚਬਾਈ ਆ ਜਿਹੜੀ, ਚਬਾਈ ਸੱਜਣੋਂ 2 ਘੰਟੇ ਲੇਟ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ, ਘੰਟਾ 2 ਘੰਟੇ ਚਬਾਈ ਲੇਟ ਆ, ਕਿਉਂਕਿ ਦੁੱਧ ਜਿੰਨਾ ਬਾਈ ਦੱਸੂਗਾ ਕੰਡਾ ਲਾ ਕੇ ਲੈ ਜਾਓ।
ਦੁੱਧ
ਕਿੰਨੇ ਦਿਨ ਦਾ ਸੂਆ ਬਾਈ?
ਇਹਨੂੰ ਬਾਈ ਪੰਜਵਾਂ ਦਿਨ ਹੋ ਗਿਆ।
ਕਿੰਨਾ ਦੁੱਧ ਕੰਡੇ ਵਾਲਾ ਹਾਜ਼ਰ ਹੈ?
ਜਮਾ ਬਾਈ 21-22 ਲੀਟਰ ਤਿਆਰ ਹੈ, ਚਾਹੇ ਅਗਲਾ ਚਾਰ ਡੰਗ ਚੋਲੇ।
21-22 ਕਿਲੋ ਹੈਗਾ।
ਹਾਂ, 5 ਦਿਨ ਹੋ ਗਏ। ਚਾਹੇ
ਕੰਡੇ ਦਾ ਕਿੰਨਾ ਹੋਊਗਾ ਬਾਈ?
ਕੰਡੇ ਦਾ ਬਾਈ ਅਸੀਂ ਤਾਂ ਉਹਦੇ ਤੇ ਜੋਗਦੇ ਆ ਕੰਡੇ ਦੀ।
ਠੀਕ ਆ।
ਹਾਂ, 21-22 ਕਿਲੋ ਵੀ ਲੀਟਰਾਂ ਦੇ ਹਿਸਾਬ ਤੇ ਨਹੀਂ, ਕੰਡੇ ਦੇ ਹਿਸਾਬ ਤੇ ਤਿਆਰ ਹੈ ਕਿਲੋ ਦੇ ਹਿਸਾਬ ਤੇ।
ਅੱਛਾ, ਕੰਡੇ ਵਾਲਾ 21-22 ਹਾਜ਼ਰ ਆ।
ਹਾਂ, ਕਿ ਹੋਵੇ ਉਹਦੇ।
ਇਹਦੇ ਕੋਲੇ ਦੁੱਧ ਆ ਜਿਹੜਾ ਦੁੱਧ ਸੱਜਣੋ ਕੰਡੇ ਵਾਲਾ 21 ਤੋਂ 22 ਕਿਲੋ ਹਾਜ਼ਰ ਹੈ। ਚਬਾਈ ਤਾਂ ਤੁਹਾਨੂੰ ਇਹਦਾ ਥਣ ਹੀ ਦੱਸਦਾ ਵੀ ਚਾਹੇ ਯਾਰ ਇਹਨੂੰ 5 ਸਾਲ ਦਾ ਜਵਾ ਕੇ ਚੋਲੇ।
ਬਾਈ 5 ਸਾਲ ਲੱਗੀ ਐ ਪੈਂਦੀ ਹੈ ਜਿਵੇਂ ਟੂਟੀ ਚੱਲਦੀ ਹੁੰਦੀ ਹੈਗੀ ਧਾਰ।
ਠੀਕ ਹੈ ਗੱਲ, ਜਿਵੇਂ ਮੱਛੀ ਮੋਟਰ ਛੱਡੀ ਹੁੰਦੀ ਆ, ਇੱਥੋਂ ਦਿਖਾ ਗੈਰੀ।
ਹਾਂ, ਸਹੀ 1.5 ਮਿੰਟ ਲੱਗਦਾ ਨਹੀਂਗਾ, ਦੋਏ ਬਾਲਟੀਆਂ ਛੱਲ ਦਿੰਦੇ ਮਿੰਟੋ ਮਿੰਟ।
ਠੀਕ ਹੈ ਗੱਲ।
ਹਾਂ,
ਤੇ ਚਬਾਈ ਦੀ ਵੀ 100 ਦਾ 100 ਆ ਗਈ। ਤੇ ਬਾਕੀ ਜਿਹੜਾ ਅੱਗੇ ਮੌਸਮ ਆ ਰਿਹਾ, ਮੌਸਮ 'ਚ ਚੱਲਣ ਵਾਲੀ ਵਹਿੜ ਆ ਇਹ। ਤੇ ਬਾਕੀ ਬਾਡੀ ਬੂਡੀ ਵਾਲਾ ਕੋਈ ਲੇਖਾ ਨਹੀਂ, ਆਰਡਰ ਦਾ ਸਾਈਜ਼ ਬਿਲਕੁਲ ਫਿਕਸ ਆਰਡਰ ਆ ਗਿਆ, ਨਾਲ ਲੱਗਮਾ ਟੁੱਟਮਾ ਨਹੀਂ ਹੈਗਾ, ਲਮਕਮਾ ਨਹੀਂ ਹੈਗਾ ਮੇਰਾ ਕਹਿਣ ਦਾ ਭਾਵ। ਤੇ ਨਾੜਾਂ ਨੂੜਾਂ ਵੀ ਚੰਗੀਆਂ ਨੇ ਤੇ ਪੈਪ ਵੀ ਚੰਗਾ ਜਾਂਦਾ ਦੁੱਧ ਵਾਲਾ। ਤੇ ਬਾਕੀ ਸੁੱਖ ਨਾਲ ਬੈੜ ਲੰਬੀ ਲੰਬੀ ਤੇ ਜਾਨ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਪੂਰੀ।
ਪੂਰੀ ਬਈ ਐ ਜਮਾ ਓਕੇ ਹੈਗੀ।
ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ ਕੰਡੇ ਦਾ?
ਬਈ ਇਹ 25 ਤੋਂ ਪਲੱਸ ਚੱਲੂਗੀ, ਕਹਿਣ ਨੂੰ ਮੈਂ ਹੁਣ 30 ਕਹਿੰਦਾ, 32 ਕਹਿੰਦਾ, ਵੀ 25 ਤੋਂ 30 ਦੇ ਵਿੱਚ ਚੱਲੂ, 27 ਚੱਲ ਜੇ, 26 ਚੱਲ ਜੇ, ਇੱਥੇ ਚੱਲੂਗੀ।
ਠੀਕ ਆ ਗੱਲ। ਤੇ ਮੱਝਾਂ ਵਰਗੀ ਦੁੱਧ ਹੋਊਗਾ ਇਹਦਾ, ਫੈਟ ਵਾਲਾ ਗਾੜਾ ਦੁੱਧ ਆ ਗਿਆ।
ਪੂਰਾ ਬਈ ਫੈਂਟ ਵਾਲਾ ਦੁੱਧ ਹੈ, ਫੈਂਟ ਇਹਦਾ ਵੀ ਪੂਰਾ ਫੈਂਟ ਵਾਲਾ, ਇਹਨਾਂ ਦਾ ਵਧੀਆ ਫੈਂਟ ਆਉਂਦੀ ਹੈਗੀ।
ਠੀਕ ਆ ਗੱਲ। ਸੁਭਾਅ ਦੀ ਕਿਵੇਂ ਆ?
ਸੁਭਾਅ ਦੀ ਬਾਈ ਪੂਰੀ ਵਧੀਆ ਹੈਗੀ। ਗੱਲ ਕਰ ਥੋੜਾ ਬੱਛਰੂ ਦਾ ਕਰਦੀ ਹੈਗੀ, ਤੇ ਜਦੋਂ ਬੱਛਰੂ ਕੋਲੇ ਖੜਾ ਉਦੋਂ ਨਹੀਂ ਕਰਦੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਆ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ, ਪਰ ਆਰਡਰ ਬਹੁਤ ਸੋਹਣਾ ਰੱਖਦੀ ਆ।
ਨਿਆਣਾ ਜਦੋਂ ਪਾ ਲਿਆ ਚੋਣ ਲੱਗ ਗਿਆ, ਐ ਨਹੀਂ ਵੀ ਇੰਚ ਵੀ ਹਿੱਲ ਜੂ।
ਹਾਂ, ਇੱਥੋਂ ਦਿਖਾ ਦੇ ਬਾਈ, ਪੈਪ ਦਿਖਾ ਦੇ ਦੁੱਧ ਵਾਲੀ। ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ ਗਈ ਸੱਜਣੋ। ਜਿਵੇਂ ਤੁਹਾਨੂੰ ਬੱਚਾ ਇਹਦੇ ਮਗਰ ਤਕਰੀਬਨ ਪਿਓਰ ਜਰਸੀ ਦਾ ਹੀ ਬੱਚਾ ਹੈ।
ਹਾਂ
ਬੱਚੇ ਜਰਸੀ ਦੇ ਵੀ ਬਹੁਤ ਟੌਪ ਦੇ ਪਾ ਦੂਗੀ। ਐਰ ਸ਼ਹਿਰ ਦਾ ਸੀਮਨ ਲਾ ਦਿਓ, HF ਦਾ ਲਾ ਦਿਓ, ਸਾਹੀਵਾਲ ਦਾ ਲਾ ਦਿਓ, ਕਿਉਂਕਿ 2-3 ਕ੍ਰੋਸ ਅੰਗ ਆ ਗਏ ਬੈਡ ਦੇ ਵਿੱਚ।
ਹਾਂ ਜੀ,
ਤੇ ਗਰਮੀ ਸਰਦੀ ਸਾਰੇ ਮੌਸਮ ਝੱਲਣ ਵਾਲੀ ਆ। ਬਰੀਡਿੰਗ ਦੇ ਮਾਮਲੇ 'ਚ ਵੀ ਬੈਸਟ ਰਹੂਗੀ ਤੇ ਚਬਾਈ ਵਾਲੇ ਮਾਮਲੇ 'ਚ ਤਾਂ ਜਿਵੇਂ ਬਾਈ ਨੇ ਦੱਸਿਆ ਨਾ ਵੀ ਅੱਖਾਂ ਮੀਚ ਕੇ ਲੈ ਜਾਓ।
ਜਮਾ ਬਾਈ ਜਿਹੜਾ ਬੰਦਾ ਆ ਗਿਆ, ਮੈਂ ਕਿਹਾ ਬਾਈ ਸ਼ਰਲਾ ਛਿੱਟਾ ਨਾ ਧਾਰ ਟੈਟ ਨਾ ਕੋਈ ਇਹ ਵੀ ਬੰਦਾ ਥੱਕ ਜੇ ਜਾਊ ਵੀ ਥਣ ਐ ਲੱਗਦੇ ਵੀ ਮੋਟੇ ਐ ਰੂੰ ਹੀ ਐ ਬਸ।
ਛਾਲਾ ਛੱਟਾ ਤਾਂ ਨਹੀਂ ਕੋਈ ਟਾਇਟ ਤਾਂ ਹੁਣ ਮੈਂ ਤੈਨੂੰ ਕਹਿ ਹੀ ਨਹੀਂ ਸਕਦਾ। ਠੀਕ ਹੈ, ਠੀਕ ਹੈ ਗੱਲ। ਬਾਲਟੀ ਐ ਆਉਂਦੀ ਆ।
ਮੈਂ ਕਿਹਾ ਬਾਈ ਯਾਰ ਤੂੰ ਐ ਲਾ ਗੱਪ ਵਾਲਾ ਕੰਮ ਹੀ ਐ, ਜਦੋਂ ਬਹਿ ਗਿਆ 1.5 ਮਿੰਟ ਚ ਦੋਏ ਬਾਲਟੀਆਂ ਐ ਤੇ ਲਾ ਲਾ ਵੀ ਆਹ ਕੰਨੀਆਂ ਤੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰ ਗਿਆ ਰੀਆ 2 ਨੰਬਰ ਵਾਲੀ ਬੈੜ ਤੇ ਕੈਮਰਾ। ਲੰਬੀ ਲੰਬੀ ਤੁਹਾਨੂੰ ਮੈਂ ਦਿਖਾਈ ਦਿੱਤੀ ਤੇ ਬੈੜ ਇਹ ਵੀ ਚੰਗੀ ਆ ਯਾਰ।
ਉਹ ਇਹਦਾ ਬਾਈ ਪੂਰੀ ਇਹਦਾ ਬਰਫ ਹੀ ਹੈ ਇਹਦਾ ਜਮਾ ਐ ਜਿਵੇਂ ਮਰਜ਼ੀ ਬੈਠਾ ਰਹੇ ਬਾਈ।
ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਜਿਵੇਂ। ਤਾਂ ਧੋਰ ਬਾਈ ਖੋਲ ਕੇ, ਸੂਆ ਕਿਹੜਾ ਇਹਦਾ?
ਇਹਦਾ ਵੀ ਬਾਈ ਦੂਜਾ ਹੈਗਾ, ਇਹਦੇ ਮੈਂ 3 ਨੰਬਰ ਤੇ ਬੈਠਾ ਬਾਈ, ਬੱਚੀ ਇਹਦੇ ਮਗਰ ਪੂਰੀ ਓਕੇ ਹੈਗੀ, ਦਿਖਾ ਦੇ ਬੱਚੀ ਬਹੁਤ ਟੌਪ ਦੀ ਆ ਬਾਈ,
ਇਹਦਾ ਬੱਚਾ 2 ਨੰਬਰ ਤੇ ਆ ਗਿਆ। ਹਾਂ, ਦਿਖਾਈ ਦਿਖਾਈ ਖੜੀ ਕਰਕੇ ਬੱਚੀ ਮੜੀ। ਆ ਇਹਦੇ ਨਾਲ ਆ ਗਈ ਸੱਜਣੋ ਬੱਚੀ, ਬੱਚੀ ਵੀ ਚੰਗੀ ਆ ਤੇ ਨਾੜੂ ਆ ਗਿਆ ਨਾਲ ਬਿਲਕੁਲ।
ਨਾੜੂਆ ਨਾਲ ਹੈ
ਤੇ ਹੁਣ ਗੈਰੀ ਲਿਆ ਬੈੜ ਵਾਲੇ ਬੰਨੇ ਕੈਮਰਾ, ਤੋਰ ਦੇ ਬਾਈ, ਐ ਪਰਲੇ ਬੰਨੇ ਦੀ ਤੋਰ ਦੇ। ਜਾਨ ਜੂਨ ਵਾਲੀ ਆ ਬੈਠ ਜਾਣਾ।
ਬਾਈ। ਮੈਂ ਕਿਹਾ ਚਾਹੇ ਮੰਜਾ ਢਾ ਲਿਆ ਅਗਲਾ ਉੱਤੇ, ਇਹ ਜੀ ਹੈ।
ਠੀਕ ਹੈ। ਅੱਜ ਜਿੱਦਾਂ ਆਪਾਂ ਕਹਿ ਸਕਦੇ ਹਾਂ ਹਰਿਆਣੇ ਵਾਲੀਆਂ ਝੋਟੀਆਂ ਨਾਲ ਦੇ ਸਰੀਰ ਆ ਗਿਆ।
ਮੈਂ ਕਿਹਾ ਪੂਰਾ ਬਾਈ। ਤੇ ਥਣ ਬਾਈ ਇਹਨੂੰ ਬਾਈ ਅੱਜ ਚੌਥਾ ਦਿਨ ਹੈ।
ਇਹਦਾ ਸੂਆ ਕਿੰਨੇ ਦਿਨ ਦਾ ਬਾਈ? ਚੌਥਾ ਦਿਨ ਸੂਈ ਨੂੰ। ਦੁੱਧ ਕੰਡੇ ਦਾ ਕਿੰਨਾ ਹਾਜ਼ਰ ਬੋਲਾ?
ਹਾਂ, ਇਹਦੇ ਥੱਲੇ ਬਾਈ 20 ਲੀਟਰ ਜਮਾ ਤਿਆਰ ਹੈ ਕੰਡੇ ਤੇ, ਲੀਟਰ ਦਾ ਨਹੀਂ, 20 ਕਿਲੋ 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 20 ਕਿਲੋ ਜਮਾ ਕੰਡੇ ਤੇ ਤਿਆਰ ਹੈ।
20 ਕਿਲੋ ਕਿਹਾ ਕਰ, ਤੁਹਾਨੂੰ ਲੀਟਰ ਨਾ ਕਿਹਾ ਕਰਨਾ, ਲੀਟਰ ਦਾ ਫਿਰ ਡੱਬੇ ਵਾਲਾ ਹੋ ਜਾਂਦਾ। ਇਹਦੇ ਕੋਲੇ ਹੈਗਾ ਬਾਈ ਕਹਿੰਦਾ 20 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਹੈ। ਬਾਕੀ ਬਾਡੀ ਬੂਡੀ ਬਾਹਲੀ ਜ਼ਬਰਦਸਤ ਆ ਗਈ ਬੈੜ ਦੀ। ਕਹਿ ਸਕਦੇ ਆ ਵੀ ਜਿੱਦਾਂ ਗਿਰਲੈਂਡੋ ਵਾਲਾ ਕ੍ਰੋਸ ਜਿਹਾ ਆ ਗਈ।
ਊਂ ਵੀ ਬਾਈ ਬਾਹਲੀ ਜਮਾ ਐ ਸੀਲ ਹੈ ਪੂਰੀ, ਜਿਵੇਂ ਮਰਜੀ ਜਿੱਥੇ ਮਰਜੀ ਬਹਿ ਜਾ ਇੱਥੇ ਹੀ ਲੈ।
ਐ ਨਹੀਂ ਵੀ ਇੱਥੋਂ ਪੈਰ ਚੱਕ ਜੂ।
ਗਰਲੈਂਡੋ ਵਾਲੇ ਕ੍ਰੋਸ ਪੱਖ ਜੇ ਚ ਆ ਗਈ ਥੋੜੀ ਜੀ, ਤੇ ਜਾਣ ਦਾ ਲੇਖਾ ਨਹੀਂ। ਘੁਮਾ ਦੇ ਬਾਈ ਗਾਂ ਤੋਂ ਮਾੜੀ ਜਿਹਾ ਇਹਨੂੰ ਤੋੜ ਦੇ। ਤੇ ਵਜੂਦ ਵੀ ਚੰਗਾ, ਆਰਡਰ ਵੀ ਸੋਹਣਾ ਰੱਖਦੀ ਆ, ਫੁੱਲ ਚੌੜਾ ਆਰਡਰ ਰੱਖਦੀ ਆ। ਤੇ ਚਬਾਈ ਦੀ ਫੋਕੀ ਆ ਬਾਈ ਇਹ ਵੀ?
ਵਾਹਾਂ ਜਮਾ ਬਈ ਐ ਪੂਰੀ ਸਾਫ।
ਹਾਂ, ਥੋੜਾ ਬੱਚੇ ਕਰਕੇ ਜ਼ਰੂਰ ਕਰਦੀ ਆ ਬਹਿਣਾ। ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਇੱਥੋਂ ਦਿਖਾ ਦੀ ਯਾਰ ਬਾਡੀ ਵਾਲੇ ਪੱਖ ਤੋਂ, ਥਣ ਦੇ ਸਾਈਜ਼ ਤੋਂ, ਹਰੇਕ ਪਾਸਿਓਂ ਬਾ ਕਮਾਲ ਆ। ਲੈ ਚੱਲ ਬਾਈ, ਲੈ ਚੱਲ ਉਧਰਲੇ ਪੱਖ ਨੂੰ। ਤੇ ਸਾਮੀ ਸੂਮੀ ਚੰਗੀ ਹੋਈ ਆ, ਇੱਥੋਂ ਦਿਖਾ ਦੀ ਗੈਰੀ।
ਮੈਂ ਕਿਹਾ ਬਈ ਪੂਰੀ ਸ਼ੌਂਕੀ ਆ।
ਤੇ ਗਾਂਹ ਵਾਲੇ ਬੰਨੇ ਆਰਡਰ ਦਿਖਾ ਦੀ ਵਿਊ ਕਰਕੇ ਇੱਥੋਂ। ਤੇ ਬਾਕੀ ਉਹ ਗੱਲਬਾਤ ਨਹੀਂ ਹੈਗੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬੈੜਾਂ ਦੇ ਵਿੱਚ,
ਮੈਂ ਕਿਹਾ ਬਈ ਪੂਰੀ ਐ ਓਕੇ ਹੈਗੀ, ਰੁੱਖਾ ਬਣ ਜਾਣੀ ਭੋਰਾ ਵੀ, ਸ਼ਕੀਨ ਵੀ ਪੂਰੀ ਹੈ।
ਸ਼ਕੀ। ਤੇ ਗਰਲੈਂਡੋ ਵਾਲਾ ਕ੍ਰੋਸ ਆ ਗਿਆ ਇਹਦੇ ਚ, ਇਹਦੀ ਫੈਟ ਵੀ ਚੰਗੀ ਹੋਊ ਤੇ ਚਬਾਈ ਦੇ ਵੀ ਕੱਢ ਦੂਗੀ ਪੱਲੇ ਦੇ।
ਚਵਾਈ ਵੀ ਬਾਈ ਓਕੇ ਹੈਗੀ, ਤੇ ਚਾਰੇ ਥਣ ਵੀ ਆਏ ਜਿਵੇਂ ਮੱਝ ਦੇ ਹੁੰਦੇ ਆ ਖੜੇ।
ਠੀਕ ਹੈ ਗੱਲ। ਤੇ ਮੱਝ ਵਾਲਾ ਸਿਸਟਮ ਹੀ ਆ। ਤੇ ਗਾਵਾਂ ਦੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਆ ਕੇ ਬਾਈ ਕੋਲੇ ਯਾਰ ਰੂਹ ਖੁਸ਼ ਹੋ ਗਈ ਵੀ ਜਿਹੜੇ ਪਸ਼ੂ ਦੇਖੇ ਨੇ, ਇੱਕ ਤਾਂ ਸਾਫ ਸੁਥਰੇ ਨੇ ਤੇ ਇੱਕ ਚੰਗੀ ਕੁਆਲਿਟੀ ਦੇ ਨੇ। ਇੱਕ ਕਹਿਣ ਵਾਲਾ ਦੁੱਧ ਹੁੰਦਾ, ਇੱਕ ਦੁੱਧ ਬਈ ਤਿਆਰ ਹੁੰਦਾ ਹਨਾ।
ਬਈ ਜਮਾ ਤਿਆਰ ਹੈ, ਚਾਹੇ ਅਗਲਾ ਆਪਣੇ ਕੋਲੇ ਚਾਰ ਡੰਗ ਚੋਲੇ, ਕੋਈ ਦੂਰੋਂ ਨੇੜੇ ਆਊਗਾ, ਚਾਹੇ ਇੱਥੇ ਜਮਾ ਆਪਣੇ ਘਰੇ ਰਹਿ, ਚਾਹੇ ਅਗਲਾ ਇੱਥੇ ਸਾਰਾ ਖਾਣਾ ਪੀਣਾ ਮਿਲੂ, ਚੈੱਕ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਅੱਜ ਜਿਵੇਂ ਅਗਲਾ ਕਹਿੰਦਾ ਹੁੰਦਾ ਵੀ ਯਾਰ ਠੀਕ ਆ, ਮੈਂ ਕਿਹਾ ਗੱਬਣ ਤਾਂ ਹਰੇਕ ਦੀ 25 ਦੇ ਦਿੰਦੀ ਐ। ਹਾਂ, ਤਾਜੀ ਨੂੰ ਔਖਾ ਹੋ ਜਾਣਾ ਕੰਮ।
ਹਾਂ ਉਹਦਾ ਬਈ ਤਾਜੀ ਦਾ ਔਖਾ ਹੈ ਬਈ, ਇੱਕ ਤਾਂ ਕਹਿਣ ਦੀ ਗੱਲ, ਆਪਾਂ ਇੱਕ ਅਗਲੇ ਨੂੰ ਕੱਢ ਕੇ ਵੀ ਦਿਖਾਉਣਾ ਨਾ, ਅਗਲੇ ਨੂੰ ਤਿਆਰ ਦਿਖਾਉਣਾ ਵੀ ਹੈ ਨਾ ਵੀ ਹਾਂ ਤਿਆਰ ਹੈ, ਲੈ ਬਈ ਚੈੱਕ ਕਰ ਲਓ।
ਠੀਕ ਆ ਗੱਲ। ਹੋਈ ਹੋਈ ਬੰਨੇ ਮਾੜਾ ਜਿਹਾ ਹਾਂ ਦਿਖਾ ਦੇ ਕਰੀ ਇੱਥੋਂ। ਪੈਸੇ ਇਹਨਾਂ ਦੇ ਬਾਈ ਫਿਰ
ਪੈਸੇ ਬਈ ਇਹਨਾਂ ਦੇ ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਹੈ ਬਾਲੇ ਤਾਂ ਨਹੀਂ ਮੰਗਦਾ?
ਨਾ ਨਾ ਬਾਹਲੇ ਨਹੀਂ ਮੰਗਦੇ, ਐ ਨਹੀਂ ਵੀ ਸਵਾ ਮੰਗ ਲਿਆ ਡੇਢ ਮੰਗ ਲਿਆ, ਜਾਇਜ਼ ਜੇ ਮੰਗਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਠੀਕ ਹੈ, ਜਿਹੜੇ ਹਿਸਾਬ ਤੇ ਚੀਜ਼ ਆ ਉਸ ਹਿਸਾਬ ਤੇ ਮੰਗਾਂਗੇ, ਐ ਨਹੀਂ ਜਿਹੇ ਸਮਝੀ ਜਾਵਾਂਗੇ।
ਹਾਂ, ਬਾਕੀ ਸੱਜਣ ਤਕਰੀਬਨ ਸਮਝ ਹੀ ਜਾਣਗੇ ਦੇਖ ਕੇ ਵੀ ਕਿੰਨੇ ਕੁ ਭਾਅ ਵਾਲੀਆਂ।
ਬਾਕੀ ਤੇਰੇ ਬਈ ਜਿਹੇ ਜਿਹਾ ਆਪਾਂ ਮੁੱਲ ਕਰਾਂਗੇ ਅਗਲੇ ਨੂੰ ਜਦੋਂ ਆ ਗਿਆ ਨਾ, ਜਿਹਨੂੰ ਪਰਖ ਨਾ ਰੱਖਿਆ ਉਹਦਾ ਦੇਖ ਕੇ ਅਗਲਾ ਕਹਿੰਦਾ ਵੀ ਠੀਕ ਹੈ ਹੈਗੀ ਹੈ।
ਠੀਕ ਹੈ ਗੱਲ,
ਹੁਣ ਜੇ ਐਵੇਂ ਆਪਾਂ 20,000 ਉੱਚਾ ਮੰਗ ਲਈਏ ਉਹਦਾ ਵੀ ਕੋਈ ਫਾਇਦਾ ਨਹੀਂ, ਕਿਸੇ ਨੇ ਆਉਣਾ ਵੀ ਨਹੀਂ, ਤੇ ਆਪਾਂ ਜਿੰਨਾ ਕੁ ਮਾਲ ਮੁੱਲ ਉਹਨਾਂ ਕੁ ਮੰਗਾਂਗੇ।
ਠੀਕ ਹੈ, ਠੀਕ ਹੈ। ਤੇ ਹੁਣ ਮਾਰਦੇ ਕਹਿ ਰਹੀ ਆ ਬੱਚੀ ਦੇ ਕੈਮਰੇ ਤਾਂ ਬੱਚੀ ਹੈ ਮੇਰਾ ਖਿਆਲ ਹੈ ਦੰਦਾਂ 'ਚ ਹੀ ਆ ਹਲੇ ਹਨਾ।
ਪਹਿਲੇ ਸੂਏ ਆ ਬਈ। ਹਾਂ ਬਈ
ਆ ਦੰਦਾਂ 'ਚ ਹੀ ਹੋਊਗੀ ਹਲੇ ਇਹ। ਬਾਕੀ ਤੋਰ ਬਾਈ ਖੋਲ ਕੇ ਇਹਨੂੰ। ਇਹਦਾ ਸੂਆ ਕਿੰਨੇ ਕੁ ਦੰਦਾ?
ਇਹਦਾ ਬਈ 4 ਦਿਨ ਦਾ ਇਹਦਾ ਸੂਆ ਹੈਗਾ।
ਸਾਫ ਸੁਥਰੀ ਇਹ ਵੀ ਪੂਰੀ ਹਨਾ।
ਪੂਰੀ ਮੈਂ ਕਿਹਾ ਪੂਰੀ ਸ਼ੌਕੀਨ ਬੱਚੀ ਹੈ ਵੀਰੇ।
ਇਹਦਾ ਬੱਚਾ ਕਿਹੜਾ ਆ?
ਇਹਦਾ ਬਈ ਉਹ ਵਿਚਾਲੇ ਖੜਾ ਬੱਚਾ ਹੈਗਾ, ਨਾੜੂਆ ਨਾਲ ਹੈ,
ਤੋਰ ਤੋਰ ਬਾਈ ਖੋਲ ਕੇ। ਨਾਲ ਇਹਦੇ ਆ ਗਿਆ ਬੱਚਾ, ਨਾੜੂ ਆ ਉਹਦੇ ਵੀ ਨਾਲ ਹੀ ਆ। ਇਹਨੂੰ ਚਾਹੇ ਐਂ ਦੀ ਕੱਢਦੇ ਬਾਈ, ਥੋੜਾ ਜਿਹਾ ਡਰਦੀ ਆ ਹਨਾ,
ਐਂ ਦੀ ਕੱਢ ਲੈਨੇ ਹੈ, ਥੋੜਾ ਜਿਹਾ ਕਰਦੀ ਹੈਗੀ ਪਹਿਲਾਂ ਨੇ ਕਰਕੇ।
ਔਲ ਊਲ ਤਾਂ ਨਹੀਂ ਕਰਦੀ?
ਨਾ ਨਾ ਜਮੀ ਬਈ, ਚਾਹੇ ਅਸੀਂ ਮਸ਼ੀਨ ਤੇ ਵੀ ਚੋਣ ਲਾ ਕੇ ਖਾਲੀ ਕਰਤੀ ਕੱਲ, ਤੇ ਕੋਈ ਚੱਕਰ ਹੀ ਨਹੀਂ ਆ ਮਸ਼ੀਨ ਤੇ ਵੀ ਬਈ ਹੱਥੀਂ ਵੀ।
ਠੀਕ ਹੈ, ਚਾਹੇ ਮਸ਼ੀਨੀ ਤੇ ਕਰ ਲਾ ਚਾਹੇ ਹੱਥੀਂ ਕਰ ਲਾ। ਠੀਕ ਹੈ ਗੱਲ। ਨਾੜਾਂ ਨੂੜਾਂ ਬਹੁਤ ਸੋਹਣੀਆਂ ਜਾਂਦੀਆਂ ਆਰਡਰ ਤੇ। ਤੇ ਬਾਕੀ ਬੱਚੀ ਯਾਰ ਇਹ ਵੀ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਸ਼ੌਕੀਨ ਆ, ਜਿਵੇਂ ਆਪਾਂ ਕਹਿੰਦੇ ਨਾ ਕੂੰਜ ਵਰਗੀ ਬੱਚੀ ਆ ਗਈ ਤੇ ਸਾਫ ਵੀ ਫੁੱਲ ਆ ਗਈ।
ਹਟੇ ਬੱਛਰੂ ਥੋੜਾ ਬੜਾ ਕਰਦੀ ਹੈ।
ਲੈ ਚੱਲ ਬਈ ਇਹਨੂੰ। ਤੇ ਆਰਡਰ ਆ ਜਿਹੜਾ, ਆਰਡਰ ਵੀ ਬਿਲਕੁਲ ਨਾਲ ਲੱਗਵਾਂ ਹੀ ਆ ਗਿਆ। ਤਿੰਨੇ ਜਿਵੇਂ ਗਾਵਾਂ ਬਾਈ ਕੋ ਦਿਖਾਈਆਂ ਤੇ ਤਿੰਨੇ ਪੂਰੀਆਂ ਟੌਪ ਦੀ ਗਾਵਾਂ ਦਿਖਾਈਆਂ ਨੇ, ਮਤਲਬ ਕੋਈ ਦਰਮਿਆਨੀ ਨਹੀਂ ਦਿਖਾਈ। ਜੇ ਆਪਾਂ ਕੋਈ ਕਹਿ ਦਈਏ ਵੀ ਮੀਡੀਅਮ ਦਿਖਾਤੀ, ਮੀਡੀਅਮ ਜਾਂ ਦਰਮਿਆਨੀ ਵਾਲਾ ਸੀਨ ਨਹੀਂ। ਇੱਥੋਂ ਕਹਿ ਰਹੀ ਆਰਡਰ ਦਿਖਾ ਦੀ ਵਿਊ ਕਰਕੇ, ਇੱਥੇ ਰੋਕ ਲਾ ਮਾੜਾ ਬਾਈ, ਇੱਥੋਂ ਦਿਖਾ ਦੇ ਨਾੜਾਂ ਨੂੜਾਂ ਵਿਊ ਕਰਕੇ ਆਰਡਰ ਤੇ। ਤੇ ਥਣ ਕਰਦੀ ਆ ਪਸਮਾ ਕੇ ਬਾਈ, ਵਧੀਆ ਚਵਾਈ ਚ ਆਉਂਦਾ ਹਾਂ।
ਹਾਂ ਬਈ ਮੈਂ ਕਿਹਾ ਪੂਰੀ ਫੁੱਲ ਯਾਰ ਵੀਰੇ ਪੂਰੀ।
ਲੈ ਚੱਲ, ਲੈ ਚੱਲ ਇਹਨੂੰ। ਛੋਟਾ ਤਾਂ ਨਹੀਂ ਰੱਖਦੀ ਬਾਹਲਾ?
ਨਾ ਨਾ ਬੱਛਰੂ ਕਰਕੇ ਕਰਦੀ ਉਹਦਾ।
ਨਾ ਨਾ, ਕੋਈ ਗੱਲ ਨਹੀਂ, ਕਿੱਲੇ ਤੇ ਲੈ ਚੱਲ ਵਧੀਆ।
ਸੂਆ ਆ ਗਿਆ ਪਹਿਲਾ ਤੇ ਦੁੱਧ ਹਾਜ਼ਰ ਕਿੰਨਾ ਬਾਈ ਹੁਣ ਇਹਦੇ ਕੋਲੇ ਪੰਜਾਂ ਦਿਨਾਂ ਨੂੰ?
ਇਹ ਥੱਲੇ ਬਈ 15 ਲੀਟਰ ਤਿਆਰ ਹੈ ਜਮਾਂ, 15 ਕਿਲੋ।
15 ਕਿਲੋ ਕੰਡੇ ਦਾ।
ਹਾਂ, ਕੰਡੇ ਵਾਲਾ 15 ਕਿਲੋ ਹੈ ਬਈ।
ਦਿਨ ਕਿੰਨਵਾਂ ਦੱਸਿਆ ਸੂਈ ਨੂੰ ਬਾਈ ਨੂੰ? ਦਿਨ ਕਿੰਨਵਾਂ ਦੱਸਿਆ ਇਹਨੂੰ?
ਇਹਨੂੰ ਚੌਥਾ।
ਚੌਥਾ ਦਿਨ।
ਹਾਂ, ਇਹ ਬਈ 20 ਤੋਂ ਪਲੱਸ ਚੱਲੂਗੀ, 22 ਤੇ, ਹਾਂ 22 23 ਬਸ।
ਇਹ ਕਿੰਨਾ ਕੁ ਪਾ ਸਕਦੀ ਹੈ? 20 ਤੋਂ ਬਾਹਰੇ। ਤੇ ਬਾਕੀ ਆ ਗਈ ਇਹ ਵੀ ਵਜੂਦ ਵਾਲੀ, ਛੋਟੀ ਨਹੀਂ ਹੈਗੀ, ਕੱਦ ਕਾਠ ਇਹਦਾ ਵੀ ਵੱਡਾ ਆ ਗਿਆ ਹਨਾ।
ਹਾਂ ਹਾਂ ਬਈ, ਐ ਨਹੀਂ ਆ ਵੀ ਨਿੱਕੀ ਜਿਹੀ ਹੈਗੀ, ਬਚਾ ਜਾ।
ਕੱਦ ਕਾਠ ਇਹਦਾ ਵੀ ਵੱਡਾ ਥੋੜਾ ਜਿਹਾ ਆਪਾਂ ਐ ਮੰਨ।
ਅਰੇ ਥੋੜਾ ਕੈਮਰੇ ਤੋਂ ਕਰਦੇ ਬਸ਼ੂ, ਊਂ ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਤੇ ਆਰਡਰ ਸੋਹਣਾ ਰੱਖਦੀ ਹੈ ਨਾ।
ਹਾਂ
ਤੇ ਜਿੰਨਾ ਕੁ ਦੁੱਧ ਬਾਈ ਆਪਾਂ ਇਹ ਦੱਸਾਂਗੇ, ਇਹ ਡੰਗ ਦੋ ਡੰਗ ਚਵਾ ਦਾਂਗੇ
ਬਈ, ਚਾਹੇ ਚਾਰ ਡੰਗ ਚੋਵੇ ਅਗਲਾ, ਕੋਈ ਇਤਰਾਜ਼ ਨਹੀਂ ਬਈ।
ਆਪਾਂ ਨੂੰ ਕੋਈ ਇਤਰਾਜ਼ ਤਾਂ ਨਹੀਂ?
ਆਪਾਂ ਕੋਈ ਐ ਨਹੀਂ ਕਹਿੰਦੇ ਵੀ ਹਾਂ, ਕਹਿਣ ਦੀ ਗੱਲ ਹੁੰਦੀ ਹੈ।
ਠੀਕ ਹੈ ਗੱਲ।
ਇੱਕ ਤਾਂ ਇੱਕ ਆਪਾਂ ਕਹਤਾ ਵੀ ਚੋ ਕੇ ਅਗਲਾ ਚੈੱਕ ਕਰਕੇ ਲੈ ਕੇ ਜਾਵੇ।
ਉਹੀ ਗੱਲ ਮੈਂ ਜਿਵੇਂ ਸੱਜਣੋਂ ਤੁਹਾਨੂੰ ਦੱਸੀ ਆ ਵੀ ਕਈ ਭਰਾ ਕਹਿੰਦੇ ਨੇ
ਬਾਕੀ ਆਰਡਰ ਦੇਖਦਾ ਬਈ, ਕੋਈ ਟੁੱਟ ਮਾਇਆ ਨਹੀਂ, ਜਮਾ ਪਿਆ ਫਿੱਟ ਫਿੱਟ।
ਨਹੀਂ ਗਾਵਾਂ ਜਿਵੇਂ ਬਾਈ ਦੀਆਂ ਤਿੰਨੇ ਦਿਖਾਈਆਂ, ਉਹ ਤੁਸੀਂ ਵੀ ਦੱਸਣਾ ਕਮੈਂਟ ਕਰਕੇ ਵੀ ਯਾਰ ਜ਼ਬਰਦਸਤ ਹੈਗੀਆਂ ਨੇ ਜਾਂ ਬਈ ਮੈਂ ਇਹਨਾਂ ਨੂੰ ਬਾਕੀ ਉਦਾਂ ਹੀ ਆਖਦੇ ਆ ਵੀ ਜ਼ਬਰਦਸਤ ਨੇ ਇਹ।
ਹਾਂ ਹਾਂ
ਉਹ ਤੁਸੀਂ ਆਪ ਹੀ ਦੱਸੋਗੇ ਮੈਨੂੰ ਕਮੈਂਟ ਕਰਕੇ। ਤਿੰਨੇ ਗਾਵਾਂ ਪੂਰੀਆਂ ਸਾਫ਼ ਨੇ ਆਰਡਰ ਵਾਲੇ ਮਾਮਲੇ 'ਚ, ਦੁੱਧ ਵਾਲੇ ਮਾਮਲੇ 'ਚ, ਥਣਾਂ ਵਾਲੇ ਮਾਮਲੇ 'ਚ, ਮਾਰ ਨਹੀਂ ਖਾਂਦੀਆਂ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ।
ਹਾਂ,
ਥੋੜੀ ਚਬਾਈ ਜਿਵੇਂ ਤੁਹਾਨੂੰ ਦੱਸਿਆ ਵੀ ਮੈਂ ਘੰਟਾ 2 ਘੰਟੇ ਲੇਟ ਆ, ਉਹਦੇ ਕਰਕੇ ਐਚ ਵੀ ਜ਼ਰੂਰ ਕਰਦੀ ਆ।
ਥੋੜਾ ਉਹਦਾ ਕਰਕੇ ਵੀ ਕਰਦੇ, ਕੁਝ ਕੈਮਰੇ ਕਰਕੇ ਕਰੀ ਜਾਂਦੇ ਕਈਆਂ।
ਹਾਂ, ਤੇ ਬਾਕੀ ਦੁੱਧ ਜਿੰਨਾ ਬਾਈ ਦੱਸੂਗਾ ਉਹ ਆਪਦਾ ਤੁਸੀਂ ਤਸੱਲੀ ਕਰਕੇ
ਜਿੰਨਾ ਬਈ ਕਹਿਤਾ ਓਨਾ ਤਿਆਰ ਹੈ। ਇਹਦੇ ਥੱਲੇ ਜਿਹੜਾ ਦੱਸਿਆ ਪਹਿਲਣ ਵੱਛੀ ਥੱਲੇ ਵੀ 14-15 ਕਿਲੋ ਹੁਣ ਕੰਡੇ ਤੇ, ਠੀਕ ਹੈ। ਇਹਦੇ ਥੱਲੇ 20-21 ਕਿਲੋ, 20 ਕਿਲੋ, ਇਹਦੇ ਥੱਲੇ 21-22 ਕਿਲੋ ਤਿਆਰ ਹੈ ਜਮਾਂ।
ਕੰਡੇ ਦਾ ਤਿਆਰ ਆ।
ਹਾਂ
ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਬੋਲ ਦਿਓ ਜੀ।
ਬਾਕੀ ਬਈ ਭਾਂਡਾ ਦੇਖ ਕੇ ਪਤਾ ਲੱਗ ਜੂ ਅਗਲੇ ਨੂੰ ਵੀ ਹਾਂ ਹੈਗੀਆਂ ਇੰਨੇ ਕਾਲੀਆਂ ਹੈ।
ਠੀਕ ਹੈ ਗੱਲ, ਨੰਬਰ ਬੋਲ ਦਿਓ ਬਾਈ।
ਨੰਬਰ ਬਈ 98721 20153, ਇੱਕ ਹੈਗਾ 94781 67683, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਨੰਬਰ ਦੋਨੇ ਬਾਈ ਦੇ ਸਕਰੀਨ ਤੇ ਲਾ ਦੂੰਗਾ। ਚੌਕੇ ਪਿੰਡ ਆ ਗਿਆ ਤਕਰੀਬਨ ਤੇ ਬਠਿੰਡੇ ਜ਼ਿਲ੍ਹੇ ਚ ਆ ਗਿਆ ਬਾਈ ਹਨਾ।
ਹਾਂ, ਬਠਿੰਡੇ ਜ਼ਿਲ੍ਹੇ 'ਚ ਬਾਈ ਰਾਮਪੁਰਾ ਫੂਲ ਦੇ, ਤਪੇ ਮੰਡੀ ਦੇ, ਮੌੜ ਮੰਡੀ ਦੇ ਜਮਾਂ ਵਿਚਕਾਰ ਹੈ, ਨਾਲ ਹੈ, ਸੰਨ ਚ ਹੈ।
ਠੀਕ ਹੈ ਗੱਲ। ਹਾਂ, ਜਿਹੜੀ ਮੌੜ ਮੰਡੀ ਲੱਗਦੀ ਆ ਤੇ ਰਾਮਪੁਰੇ ਲੱਗਦੀ ਆ, ਉਹਦੇ ਬਿਲਕੁਲ ਵਿੱਚ ਵਿਚਕਾਰ ਨੂੰ ਬਾਈ ਦਾ ਪਿੰਡ ਆ ਗਿਆ।
ਹਾਂ, 10-10 ਕਿਲੋਮੀਟਰ ਦੀ ਹੈ ਸਾਰੇ ਪਾਸਿਆਂ ਤੋਂ।
ਆ ਸੰਪਰਕ ਬਾਈ ਨਾਲ ਕਰ ਲਿਓ, ਪਸ਼ੂ ਟੌਪ ਦੇ ਨੇ, ਬਾਕੀ ਰੇਟ ਤੁਸੀਂ ਲਾਉਣਾ, ਖਰੀਦਣੇ ਤੁਸੀਂ ਨੇ।
ਹਾਂਜੀ, ਠੀਕ ਹੈ ਬਾਈ।
ਧੰਨਵਾਦ।